ਇਹ ਦੋਵੇਂ ਪਤੀ ਪਤਨੀ ਹੈ ਜੀ ਪੰਜਾਬ ਸਰਕਾਰ ਵੱਲੋਂ ਜਿਹੜਾ ਜੁਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਉਹਦੇ ਕੜੀ ਦੇ ਅਧੀਨ ਮਾਨਯੋਗ ਡੀਜੀਪੀ ਸਾਹਿਬ ਤੇ ਡੀਆਈਜੀ ਸਾਹਿਬ ਤੇ ਐਸਐਸਪੀ ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਡੀਐਸਪੀ ਸਾਹਿਬ ਅਜਨਾਲਾ ਦੀ ਸਚੱਜੀ ਅਗਵਾਈ ਦੇ ਵਿੱਚ ਅਸੀਂ ਇਸ ਜੁਧ ਨਸ਼ਿਆਂ ਵਿਰੁੱਧ ਮਹਮ ਦੀ ਲੜੀ ਦੇ ਵਿੱਚ ਅਗੇਨ ਕੰਮ ਕਰਦੇ ਹਾਂ ਕੱਲ ਜਿਹੜਾ ਸੀਐਮ ਵੱਲੋਂ ਨੰਬਰ ਜਾਰੀ ਹੋਇਆ ਵਾ ਸੇਫ ਪੋਰਟਲ ਵਾਲਾ ਉਹਦੇ ਵਿੱਚ ਇਹ ਬੰਦਿਆਂ ਦੀ ਸ਼ਿਕਾਇਤ ਕੀਤੀ ਸੀ ਪਿੰਡ ਵਾਸੀਆਂ ਨੇ ਵੀ ਇਹ ਨਸ਼ਾ ਤਸਕਰੀ ਤੋਂ ਨਹੀਂ ਬਾਹਰ ਆਉਂਦੇ ਫਿਰ ਕੱਲ ਅਸੀਂ ਇਹਨਾਂ ਨੂੰ ਦੋ ਜੀਆਂ ਨੂੰ 20 ਗ੍ਰਾਮ ਹੈਰੋਇਨ ਤੇ ਡਰੱਗ ਮਣੀ ਸਮੇਤ ਜਿਹੜਾ ਵਾ ਰੰਗੇ ਹੱਥੀਂ ਕਾਬੂ ਕਰਕੇ ਤੇ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 281 ਦਰਜ ਕੀਤਾ ਵਾ ਐਨ ਡੀ ਪੀ ਐ ਸੈਕਟ ਦੇ ਅਧੀਨ ਤੇ ਇਹਨਾਂ ਨੂੰ ਜਿਹੜੀ ਆ ਮਜੀਦ ਪੁਛਗਿਸ਼ ਵਾਸਤੇ ਅਸੀਂ ਰਿਮਾਂਡ ਤੇ ਲਿਆ ਵਾ ਤੇ ਜਦੋਂ ਅਸੀਂ ਇਹਨਾਂ ਦੀ ਪੁਛਗਿਸ਼ ਕੀਤੀ ਸੀ ਮੁੱਢਲੀ ਪੁਛਗਿਸ਼ ਉਦੋਂ ਸਾਨੂੰ ਪਤਾ ਲੱਗਿਆ ਸੀ ਕਿ ਇਹਨਾਂ ਦੇ ਹਰਦੀਪ ਸਿੰਘ ਦੇ ਚਾਚੇ ਦਾ ਮੁੰਡਾ ਇੱਕ ਹੋਮਗਾਰਡ ਦੇ ਵਿੱਚ ਜਵਾਨ ਆ ਅਜੇ ਉਹਦੀ ਅਸੀਂ ਵੈਰੀਫਿਕੇਸ਼ਨ ਕਰ ਰਹੇ ਆ ਉਹਦਾ ਲੜਕਾ ਜਿਹੜਾ ਵਾ ਥੋੜੇ ਦਿਨ ਪਹਿਲਾਂ ਜਮਾਨਤ ਤੇ ਆਇਆ ਵਾ ਤੇ ਉਹ ਇਹਨਾਂ ਨੂੰ ਹਰਵੰਡ ਲਿਆ ਕੇ ਦਿੰਦਾ ਵਾ ਤੇ ਇਹ ਗਾਂ ਤਸਕਰੀ ਕਰਦੇ ਆ ਹਰਵੰਡ ਦੀ ਇਹ ਇਹਨਾਂ ਦੇ ਆਪਣੇ ਇਹ ਪੇਲਾ ਤੇ ਇਹ ਦੋਵੇਂ ਪਤੀ ਪਤਨੀ ਆ ਜੀ ਪੇਲਾ ਵੀ ਇਹਨਾਂ ਦੇ ਉੱਤੇ ਕੋਈ ਬਗਦਮਦਰ ਜੀ ਬਿਲਕੁਲ ਜੀ ਇਸ ਤੋਂ ਪਹਿਲਾਂ ਵੀ ਹਾਂਜੀ ਹਾਂਜੀ ਇਹ ਸਾਰੇ ਦੋਹਾਂ ਪਰਿਵਾਰਾਂ ਤੇ ਪਰਚੇ ਬਹੁਤ ਦਰਜ ਹੈ ਜੀ ਇਹ ਕੀ ਕਿਵੇਂ ਕਰਦੇ ਨੇ ਨਸ਼ਾ ਰਸ਼ਕਰੀ ਕਿਵੇਂ ਕਰਦੇ ਜੀ ਇਹ ਛੋਟੀਆਂ ਬਣਾ ਕੇ ਬਿਟਸ ਜਿਹੜੀਆਂ ਅਸੀਂ ਤੇ ਲੋਕਾਂ ਨੂੰ ਸੇਲ ਸੇਲ ਕਰਦੇ ਸੀ ਕੱਲ ਜਿਹੜੇ ਇਹਨਾਂ ਤੋਂ ਲੈ ਕੇ ਹੈਰਵਨ ਦੋ ਨੌਜਵਾਨ ਪੀ ਰਹੇ ਸੀਗੇ ਉਹਨਾਂ ਦੇ ਖਿਲਾਫ ਵੀ ਅਸੀਂ ਕਾਰਵਾਈ ਕਰਦੇ ਉਹਨਾਂ ਨੂੰ ਅਸੀਂ ਐਡਮਿਸ਼ਨ ਸੈਂਟਰ ਉੱਥੇ ਕਰਾਇਆ ਵਾ ਐਡਿਕਟ ਐਡਿਕਸ਼ਨ ਸੈਂਟਰ ਦੇ ਵਿੱਚ ਐਡਮਿਟ ਕਰਾਇਆ ਵਾ ਤੇ ਜੇ ਕੋਈ ਲੈਂਦੇ ਉਹਦਾ ਨਾਮ ਕੀ ਦੋਨੋਂ ਵੀ ਚਾਹੁੰਦੇ ਸ਼ਰਨ ਸ਼ਰਨ ਨਾਮ ਆ ਵੱਜਦਾ ਉਹਦਾ ਬਾਕੀ ਜੇ ਪ੍ਰੋਪਰ ਵੈਰੀਫਿਕੇਸ਼ਨ ਕਰਕੇ ਫਿਰ ਉਹਦਾ ਡਰੈੱਸ ਦੇਵਾਂਗੇ ਤੁਹਾਨੂੰ ਊਆ ਇਹਦੇ ਤੇ ਸਾਡਾ ਪਿਛਲੇ 15 ਦਿਨ ਤੋਂ ਜਿਹੜਾ ਅਸੀਂ ਟਰੈਪ ਚੱਲ ਰਿਹਾ ਸੀ ਕਿਉਂਕਿ ਇਹ ਸੀਐਮ ਦੇ ਜਿਹੜਾ ਇੱਕ ਨੰਬਰ ਜਾਰੀ ਕੀਤਾ ਕੋਲ ਫਰੀ ਉਹਦੇ ਉੱਤੇ ਕਿ ਨਹੀਂ ਨਸ਼ੇ ਵਿੱਚ ਨੂੰ ਘਟਦਾ ਇਹਦੇ ਇਹਨੂੰ ਅਸੀਂ ਪਹਿਲਾਂ ਵਾਰਨਿੰਗ ਵੀ ਦਿੱਤੀ ਸੀ ਲੇਕਿਨ ਇਹ ਨਹੀਂ ਉਸ ਕੰਮ ਤੋਂ ਬਾਹਰ ਆਇਆ ਕੱਲ ਅਸੀਂ ਇਹਨੂੰ ਜਿਹੜਾ ਵਾ ਰੱਗੇ ਹਥੀਂ ਕਾਬੂ ਕਰਕੇ ਇਹਦੇ ਪਾਸੋਂ 20 ਗ੍ਰਾਮ ਹੈਰੋਇਨ ਤੇ ਡਰਗਮਾਨੀ ਜਿਹੜੀ ਆ ਉਹ ਬਰਾਮਦ ਕੀਤੀ ਆ ਜਿਹੜੀ ਅੱਧੀ ਹੈਰੋਇਨ ਸੀਗੀ ਉਹ ਇਹ ਨਸ਼ਾ ਵਿਰੋਧ ਪੰਜਾਬ ਸਰਕਾਰ ਵੱਲੋਂ ਚਲਾਇਆ ਗਿਆ ਉਹਦੇ ਵਿੱਚ ਸਾਡੇ ਡੀਜੀਪੀ ਸਾਹਿਬ ਡੀਆਜੀ ਸਾਹਿਬ ਤੇ ਐਸਐਸਪੀ ਸਾਹਿਬ ਵੀ ਹਾਜ਼ਰ ਹੁੰਦਾ ਹਾਂ ਤੇ ਨਸ਼ੇ ਦੇ ਵਿਰੁੱਧ ਜਿਹੜਾ ਅਸੀਂ ਦਿਨ ਰਾਤ ਲੰਮਿਤ ਕਰ ਰਹੇ ਹਾਂ ਤੇ ਇਹ ਦੋਵੇਂ ਪਤੀ ਪਤਨੀ ਹੈ ਜੀ ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਉਹਦੇ ਕੜੀ ਦੇ ਅਧੀਨ ਮਾਨਯੋਗ ਡੀਜੀਪੀ ਸਾਹਿਬ ਤੇ ਡੀਆਜੀ ਸਾਹਿਬ ਤੇ ਐਸਐਸਪੀ ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਡੀਐਸਪੀ ਸਾਹਿਬ ਅਜਨਾਲਾ ਦੀ ਸਚੱਜੀ ਅਗਵਾਈ ਦੇ ਵਿੱਚ ਅਸੀਂ ਇਸ ਯੁੱਧ ਨਸ਼ਿਆਂ ਵਿਰੁੱਧ ਮਹਮ ਦੀ ਲੜੀ ਦੇ ਵਿੱਚ ਅਗੇਨ ਕੰਮ ਕਰਦਿਆਂ ਕੱਲ ਜਿਹੜਾ ਸੀਐਮ ਵੱਲੋਂ ਨੰਬਰ ਜਾਰੀ ਹੋਇਆ ਵਾ ਸੇਫ ਪੋਰਟਲ ਵਾਲਾ ਉਹਦੇ ਵਿੱਚ ਇਹ ਬੰਦਿਆਂ ਦੀ ਸ਼ਿਕਾਇਤ ਕੀਤੀ ਸੀ ਪਿੰਡ ਵਾਸੀਆਂ ਨੇ ਵੀ ਇਹ ਨਸ਼ਾ ਤਸਕਰੀ ਤੋਂ ਨਹੀਂ ਬਾਹਰ ਆਉਂਦੇ ਫਿਰ ਕੱਲ ਅਸੀਂ ਇਹਨਾਂ ਨੂੰ ਦੋ ਜੀਆਂ ਨੂੰ 20 ਗ੍ਰਾਮ ਹੈਰੋਇਨ ਤੇ ਡਰੱਗ ਮਣੀ ਸਮੇਤ ਜਿਹੜਾ ਵਾ ਰੰਗੇ ਹਥੀ ਕਾਬੂ ਕਰਕੇ ਤੇ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 281 ਦਰਜ ਕੀਤਾ ਵਾ ਐਨਡੀਪੀਐਸ ਐਕਟ ਦੇ ਅਧੀਨ